ਕਿੱਥੇ ਦੇ ਮੈਡਮ ਕਿਥੇ ਸੱਚੀ ਗੱਲ ਦੀ ਸੱਚੀ ਤੁਸੀਂ ਇੰਝਾ ਦੇ ਤਾ ਹਾਂ ਹਾਂ ਪਰ ਮਕਸਦ ਕਰ ਬੜ ਬ੍ਰਿਫ ਮੈਡਮ ਉਸ ਕੋਸ਼ਿਸ਼ ਨਹੀਂ ਕਰ ਸਕਦਾ ਸਦੋਂ ਜ਼ਿਆਦਾ ਛੋਟਾ ਛੋਟਾ ਨਹੀਂ ਨਹੀਂ ਇਦਾਂ ਇਦਾਂ ਬੈਠ ਜੀ ਤਾਂ ਇਦਾਂ ਮੈਡਮ ਸਦੋਂ ਕਿਥੇ ਖਾਲਸ ਫਾਇਲ ਕਰ ਦੋ ਆਪਣੀ ਇਹਨਾਂ ਸਰ ਹਾਂ ਕਿਹੜੇ ਮੈਡਮ ਜਰ ਸੈਨਿਕ ਕਰਕੇ ਦਿੰਦੇ ਇੱਕ ਮਹੀਨਾ ਹਾਂ ਜਿੰਨਾਂ ਇਹ ਕਿ ਸਦੋਂ ਤੋਂ ਕਿਨੂੰ ਮਿਲਿਆ ਕਦੀ ਆ ਕੇ ਹਾਂਜੀ ਸਰ ਮੈਂ ਅਸੀਂ ਜਿਲ੍ਹਾ ਪਿਛੇ ਤੋਂ ਉਹ ਇਹ ਸਿਹਤ ਮੈਕਨਿਕ ਹਾਂ ਹਾਂ ਹੈਲਥ ਡਿਪਾਰਟਮੈਂਟ ਹਾਂ ਸਦੋਂ ਕਿੱਥੇ ਸਦੋਂ ਹਾਂ ਸਦੋਂ ਗੁਰਿੰਦਰ ਨਾਲੇ ਡਿਊਟੀ ਤੋਂ ਕਹਿਦਾ ਨਾਲੇਸ ਡਿਊਟੀ ਛੱਡ ਕੇ ਕਿੱਥੇ ਗਏ ਬੈਠਾ ਜਗਾ ਤੂੰ ਛੱਡ ਦੇ ਗੁਰਿੰਦਰ ਕਾ ਸੰਗਠ ਕਰੇ ਦੱਸ ਇਹਨਾਂ ਸਮਸਿਆ ਨੂੰ ਉਹਨਾਂ ਨੂੰ ਢੀਲ ਕਰਦੇ ਆਪ ਗੁਰਿੰਦਰ ਸੋ ਕਰ ਤਨ ਕਰ ਆ ਸਮਸਿਆ ਨੂੰ ਢੀਲ ਕਰਦੇ ਹੋਲੀ ਨੂੰ ਖਰੀਦ ਕਾਲ ਕਰ ਰਹੇ ਹੋ ਅਗੇ ਕਾਲ ਕਰਾਂ ਸਰ ਐਸਮੂਸ ਆ ਉਹ ਨੰਨ ਡੀਲ ਕਰਦੇ ਸਰ ਬਸ ਸੱਚੇ ਐਸਮੂ ਐਸਮੂ ਰਮ ਦਾਸ ਜ਼ਬ ਦਾਸ ਐਸਮੂ ਦਾਸ ਐਸਮੂ ਦਾਸ ਸਰ ਪਲੀਜ਼ ਨਾ ਕਰੋ ਮੈਡਮ ਮੈਡਮ ਇਹ ਕੁੜੀ ਉੱਤੇ ਫਿਰੇ ਬਾਤ ਦੀ ਹੈ ਇਹਦਾ ਘਰ ਵਾਲਾ ਮਰ ਗਿਆ ਗਰੀਬ ਇੱਕ ਸਾਈਨ ਕਰਦੇ ਹੁੰਦੇ ਸਾਈਨ ਨਹੀਂ ਕਰਦੀ ਉਹ ਮੈਡਮ ਸਰੋ ਦੇ ਹੈਲਥ ਡਿਪਾਰਟਮੈਂਟ ਤੋਂ ਹੋਣਗੇ ਨਾ ਇਥੋਂ ਹੈਲਥ ਡਿਪਾਰਟਮੈਂਟ ਤੋਂ ਤੁਹਾਨੂੰ ਇਹਨਾ ਹੋਣਾ ਚਾਹੀਦਾ ਗਰੀਬ ਲੜਕੀ ਬਚਾ ਦੀ ਕਾਦਾ ਤੋਂ ਵਧਿਆ ਹਲੋ ਹਲੋ ਹਾਂਜੀ ਸਸਿਕਲ ਮੈਡਮ ਡਾਕਟਰ ਜੀਬ ਬੋਲ ਰਿਹਾ ਆ ਮੈਡਮ ਇਹ ਮੰਤਰੀ ਸਾਹਿਬ ਆਏ ਜਰਾ ਇਹਨਾਂ ਨਾਲ ਗੱਲ ਕਰਨਾ ਹਾਂਜੀ ਲਗੀ ਇਹ ਤਾਰੀਵਾਲ ਸਾਹਿਬ ਆਏ ਨੇ ਜਰਾ ਪਲੀਜ਼ ਲੋ ਸਰ ਮੈਡਮ ਕਿੱਥੇ ਹੋ ਤੁਸੀਂ ਸਾਥੀ ਵਾਦੀ ਮੈਡਮ ਕਿੱਥੇ ਹੋ ਮੈਂ ਤੁਹਾਡੇ ਹਸਪੀਟਲ ਆਇਆ ਕਿੱਥੇ ਹੋ ਤੁਸੀਂ ਮੈਂ ਸਿੱਤਪੁਰੇ ਤੇ ਦੂਪੁਰੇ ਕਰਦੇ ਹੋ ਸਿੱਤਪੁਰੇ ਕੀ ਕਰਨਾ ਤੁਸੀਂ ਤੁਸੀਂ ਹਾਜੀ ਇੱਥੇ ਲਾ ਕੇ ਗਏ ਹੋ ਹਾਂਜੀ ਹਾਂ ਹਾਂਜੀ ਹਾਂ ਇੱਥੇ ਲਾ ਕੇ ਸੀ ਡਿਊਟੀ ਤੇ ਹੈ ਨਾ ਇਹ ਚੀ ਕਰਦੀ ਹਾਂ ਹਾਂ ਤੁਸੀਂ ਤੁਸੀਂ ਲੈ ਕੇ ਨਹੀਂ ਗਏ ਹਾਂਜੀ ਤੁਸੀਂ ਲੈ ਕੇ ਨਹੀਂ ਗਏ ਇੱਥੇ ਇੱਥੇ ਲਿਖ ਕੇ ਕਿਉਂ ਨਹੀਂ ਗਏ ਤੁਹਾਨੂੰ ਪਹਿਲਾਂ ਹੀ ਦਾ ਫੋਨ ਆ ਗਿਆ ਸੀ ਟੀ.ਪੀ. ਦਾ ਫੋਨ ਆ ਗਿਆ ਸੀ ਤੁਸੀਂ ਬਸੇ ਨਹੀਂ ਨਹੀਂ ਮੈਂ ਤੁਹਾਡੀ ਐਬਸੈਂਟ ਲਾਉਣ ਲੱਗਾ ਤੁਹਾਡੇ ਖਿਲਾਫ ਕਾਰਵਾਈ ਕਰੂੰਗਾ ਇੱਕ ਲੜਕੀ ਵਿਚਾਰੀ ਗਰੀਬ ਜਿਹਦਾ ਘਰ ਵਾਲਾ ਮਰ ਗਿਆ ਇਹਨੇ ਮੌਤ ਦਾ ਸਰਟੀਫਿਕੇਟ ਲੈਣਾ ਇਹ ਪਿਛਲੇ ਕਈ ਦਿਨਾਂ ਤੋਂ ਤੁਹਾਡੇ ਇੱਥੇ ਤੁਰੀ ਫਿਰਦੀ ਆ ਤੁਸੀਂ ਹਜਿੰਦਲ ਘੋੜਿਆ ਸਤ ਸਤੋ ਸਤ ਤੁਸੀਂ ਮੈਡਮ ਨਾਲ ਗੱਲ ਕਰਾਓ ਮੈਡਮ ਨਾਲ ਗੱਲ ਕਰਾਓ ਤੁਸੀਂ ਦੀ ਗੱਲ ਕਰਦੇ ਮੈਡਮ ਨਾਲ ਗੱਲ ਕਰਾਓ ਤਾਂ ਮੈਡਮ ਨਾਲ ਗੱਲ ਕਰਾਓ ਜੀ ਮੈਡਮ ਨਾਲ ਗੱਲ ਕਰਾਓ ਬੋਲੋ ਹਾਂ ਹਾਂ ਜੀ ਭਾਜੀ ਹਜਿੰਦਰ ਕੋਲ ਮਲਕੀਤ ਸਿੰਘ ਦੀ ਘਰ ਵਾਲੀ ਮਲਕੀਤ ਸਿੰਘ ਦੀ ਡੈਥ ਹੋ ਗਈ ਆ ਖਤਰਾ ਖੁਰਦ ਤੋਂ ਪਿਛਲੇ 3 ਮਹੀਨਿਆਂ ਤੋਂ ਤੁਹਾਡੇ ਕੋਲ ਗੇੜੇ ਮਾਰ ਰਹੇ ਆ ਤੁਸੀਂ ਸਹਿਮ ਕਿਉਂ ਨਹੀਂ ਗੱਲ ਕਰ ਦਿੰਦੇ ਤੁਸੀਂ ਇਹਨਾਂ ਦੇ ਮੌਤ ਦੇ ਸਰਟੀਫਿਕੇਟ ਤੇ ਸਾਈਨ ਕਿਉਂ ਨਹੀਂ ਕਰਕੇ ਦਿੰਦੇ ਕਿਹੜੇ ਪੱਤੀ ਵੇਤੇ ਪੱਤੀ ਹਜ਼ਿੰਦਰ ਕੋ ਆ ਮੇਰੇ ਨਾਲ ਆਈਆ ਗਰੀਬ ਆਪ ਤਾ ਇਹ ਹਤਾਜੀ ਉਹ ਸਾਈਨ ਜਿਹੜੇ ਮੈਂ ਇਸ ਤਰ੍ਹਾਂ ਤਾਂ ਹੀ ਕਰ ਰਹੀ ਉਹ ਕਹਿੰਦੇ ਕਿ ਜਿੰਦ ਕੋ ਇਹਨਾਂ ਦਾ ਸਰਟੀਫਿਕੇਟ ਤਕਨਾ ਸੀ ਨਾ ਤੇ ਅੱਛਾ ਉਹ ਉੱਥੇ ਹੀ ਕਰ ਲੈਣਾ ਸਰਕਾਰ ਕੋਲ ਗੁਰੂ ਨਾਨਕ ਹਸਪੀਟਲ ਨੇ ਲਿਖਿਆ ਆ ਫਾਈਲ ਮੇਰੇ ਹੱਥ 'ਚ ਆ ਤੁਹਾਡੇ ਸਾਈਨ ਹੋਣੇ ਆ ਇਹਨਾਂ ਦਾ ਸਰਟੀਫਿਕੇਟ ਮਿਲਣਾ ਕੋਈ ਸਹਿਮ ਨਹੀਂ ਕਰਦੇ ਮੈਨੂੰ ਕੋਈ ਪੈਸੇ ਮੰਗਵੇ ਕੋਈ ਮੈਂ ਭਾਜੀ ਉਹਨੂੰ ਫੋਨ ਕਰਕੇ ਪੁੱਛਿਆ ਸੀ ਰਮਦਾਸ ਤੋਂ ਉਹ ਕਹਿੰਦੇ ਸੀ ਜਿੰਨਾ ਦੇ ਸਕਿਆ ਉਹੀ ਦੇਣਗੇ ਉਹਨਾਂ ਨੂੰ ਕੱਢ ਦੇ ਦੁਬਾਰਾ ਕੋਈ ਗੱਲ ਨਹੀਂ ਤੁਹਾਡੇ ਖਿਲਾਫ ਮੈਂ ਕਾਰਵਾਈ ਲਗਾ ਕਰਦ ਮੈਂ ਹੈਲਥ ਮਿਨਿਸਟਰ ਨੂੰ ਲੈ ਕੇ ਭੇਜ ਲਗਾ ਤੁਹਾਨੂੰ ਮੈਂ ਦੱਸਦਾ ਕਿਦਾਂ ਲੋਕਾਂ ਨੂੰ ਖਲਾਫ ਕਰੀਦਾ ਮੈਂ ਕਹਤੋ ਛੱਡੋ ਤੱਕ ਮੈਂ ਦੱਸਦਾ ਆਜੋ ਭਾਜੀ ਮੇਰੇ ਛੱਡੋ ਕੋਈ ਗੱਲ ਮੈਂ ਕਹਤੋ ਨਾਮ ਇੱਕ ਸਾਲ ਕੋ ਦੇਖ ਪੋਸਟ ਦੇਖੇ ਦੀ ਦਦਾ ਪੋਸਟ ਲਿਖ ਦੋ ਬਾਜੀ ਦੋ ਦੋ ਨਾ ਸੋਗੀ ਕੋਈ ਨਹੀਂ ਇਹ ਗਰੀਬ ਲੋਕਾਂ ਨੂੰ ਖਰਾਬ ਕਰਦੇ ਕੋਈ ਅਲੱਗ ਇਹ ਤਾਂ ਪੋਸਟ ਲਿਖੀ ਹੈ ਇਹ ਪੋਸਟ ਨੇ ਪੋਸਟ ਨਹੀਂ ਪੋਸਟ ਲਿਖੀ ਹੈ ਪੋਸਟ ਨਹੀਂ ਜੀ ਵਰਦੀ ਆ ਭਾਜੀ ਪੋਸਟ ਲਿਖੋ ਪੋਸਟ ਲਿਖੋ ਦੀ ਕੀ ਹੁਣ ਇਹਨਾਂ ਨਾਲ ਤੁਹਾਨੂੰ ਸੁਣਨਾ ਗੱਲ ਕਰੀਏ ਹਾਂ ਅਹ ਰੱਖੋ ਫੋਨ ਹੈ ਸਾਡੀ ਬੀਅਰ ਆਇਆ ਕੀ ਕੀ ਪੋਸਟ ਕੀ ਉਹਨਾਂ ਨੇ ਇਹ ਨੰਬਰ ਇਹਨਾਂ ਨੂੰ ਦੇਖੋ ਹਾਂ ਇਸੇ ਨਾਲ ਸਿਵਲ ਹੈਲੋ ਸਤਿਗੁਰ ਜੀ ਮੈਡਮ ਮੈਂ ਖਤਾ ਖਤਾ ਕਲਾ ਪਿੰਡ ਤੇ ਆ ਖਤਾ ਕਲਾ ਪਿੰਡ ਤੇ ਇਹ ਬਲੌਗ ਪੈਂਦਾ ਹੋਊਗਾ ਜੀ ਤੁਹਾਡਾ ਰਮਦਾਸ ਹਾਂ ਹਾਂ ਇੱਥੇ ਤੁਹਾਡੀ ਐਨਐਮ ਕੁੜੀ ਲੱਗੀ ਆ ਜਿੰਦਰ ਕੋ ਰੁਪਿੰਦਰ ਕੋ ਰੁਪਿੰਦਰ ਕੋ ਇਹ ਅਹਲੇ ਐਬਸੈਂਟ ਹੈ ਇੱਥੇ ਹੈ ਦੀ ਇੱਕ ਲੜਕੀ ਉਹਦਾ ਘਰ ਵਾਲਾ ਮਰ ਗਿਆ ਗਰੀਬ ਕੁੜੀ ਦਾ ਪਿਛਲੇ 30 ਦਿਨ ਤੋਂ ਇੱਥੇ ਫੇਰੇ ਮਾਰਦੀ ਉਹਦੇ ਸੈਨ ਨਹੀਂ ਕਰਕੇ ਦੇਦੀ ਹਾਂ ਇਹ ਮੈਂ ਮੈਂ ਰਿਪੋਰਟ ਲਗਾ ਕਰਦੇ ਹਾਂ ਹਸਪਤਾਲ ਨੂੰ ਤੇ ਇਹ ਇਹਦੇ ਖਰਾਬ ਕਾਰਵਾਈ ਕਰਨੀ ਤੁਸੀਂ ਡਿਊਟੀ ਤੇ ਨਹੀਂ ਹੁੰਦਣ ਹਾਂ ਓਕੇ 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 ਬੱਸ ਓਕੇ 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 ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube ਚੈਨਲ Azad TV ਅਤੇ ਲਾਈਕ ਕਰੋ ਸਾਡਾ Facebook ਪੇਜ ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ